ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵੰਦਨਾ ਹੈ।
ਵੰਦਨਾ।
ਹਾਂਜੀ।
ਵੰਦਨਾ, ਤੁਸੀਂ ਇੱਕ ਅਲੱਗ religion ਤੋਂ ਆਏ ਤੇ ਜਦੋਂ ਇਹਨਾਂ ਨੇ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਤੁਸੀਂ ਆਪਣੇ ਆਪ ਨੂੰ ਇਹਨਾਂ ਦੇ ਨਾਲ ਬਦਲਣ ਦੀ ਕੋਸ਼ਿਸ਼ ਕੀਤੀ ਕਿ ਥੋੜਾ ਸਮਾਂ ਲੱਗਿਆ ਸੀਗਾ?
ਨਹੀਂ, ਮੈਨੂੰ ਥੋੜ੍ਹਾ ਸਮਾਂ ਲੱਗਿਆ ਸੀ ਕਿਉਂਕਿ ਇਹਨਾਂ ਦਾ ਪਹਿਲੇ ਤੋਂ ਸੀਗਾ ਕਿ ਹਾਂ, ਮੈਂ ਅੰਮ੍ਰਿਤ ਛਕਣਾ ਹੈ।
ਹੂੰ
ਜਿੱਦਾਂ ਇਹਨਾਂ ਦੇ ਦਿਮਾਗ 'ਚ ਆਇਆ ਤਾਂ ਕੁੜੀਆਂ ਨੂੰ ਹੁੰਦਾ ਨਾ ਥੋੜ੍ਹਾ ਮੈਂਟਲੀ ਪ੍ਰੀਪੇਅਰ ਹੋਣਾ ਪੈਂਦਾ ਇਸ ਚੀਜ਼ ਲਈ ਕਿ ਮਤਲਬ ਸਭ ਕੁਛ ਛੁੱਟ ਜਾਣਾ, ਮੇਕਅਪ ਤੋਂ ਲੈ ਕੇ ਆਪਣਾ ਡਰੈਸਿੰਗ ਸੈਂਸ ਹੋ ਗਿਆ, ਫਿਰ ਜਿੱਦਾਂ ਆਪਾਂ ਨੂੰ ਆਈਬ੍ਰੋਜ਼ ਦਾ, ਵੈਕਸਿੰਗ, ਯੇ ਵੋ ਕਿੰਨੇ ਸ਼ੌਂਕ ਹੁੰਦੇ ਆ, ਉਹ ਸਭ ਕੁਛ ਛੁੱਟ ਜਾਣਾ ਆ।
ਹੂੰ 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 ਜੀ ਜੀ ਜੀ।
ਫਿਰ ਉਸਦੇ ਲਈ ਥੋੜ੍ਹਾ ਟਾਈਮ ਲੱਗਦਾ ਖੁਦ ਨੂੰ ਮੈਂਟਲੀ ਪ੍ਰੀਪੇਅਰ ਕਰਨ ਲਈ।
ਹੂੰ ਤਾਂ ਜਦੋਂ ਇਹ ਮੈਂਟਲੀ ਆਪਣੇ ਆਪ ਨੂੰ ਪ੍ਰਿਪੇਅਰ ਕਰ ਰਹੇ ਸੀ, ਤੁਸੀਂ ਰੋਜ਼ motivation ਦਿੰਦੇ ਸੀ ਕਿ ਨਹੀਂ, ਅੱਜ ਜੇ ਸੋਚ ਰਹੇ ਹੋ, ਕੱਲ੍ਹ ਹੋਰ ਵਧੀਆ ਸੋਚ ਮਨ ਵਿੱਚ ਗੁਰੂ ਜੀ ਦੇਣਗੇ, ਕਿਉਂਕਿ ਇੱਕ ਅਲੱਗ religion ਨੂੰ ਕਹਿੰਦੇ ਨਾ ਵੀ ਧਰਮ ਪਰਿਵਰਤਨ, ਜਿਹੜੀ ਚੀਜ਼ ਪਿੱਛੇ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਪਰਿਵਾਰ ਵਾਰ ਦਿੱਤੇ, ਤੇ ਕਦੀ ਲੱਗਿਆ ਨਹੀਂ ਕਿ ਤੁਸੀਂ ਇਹਨਾਂ ਨਾਲ ਜੇ ਇੱਕ ਵਾਰੀ ਕਹਿੰਦੇ ਹੋ, ਦੋ ਵਾਰੀ ਕਹਿੰਦੇ ਹੋ, ਤਾਂ ਸ਼ਾਇਦ ਉਹਨਾਂ 'ਤੇ ਪ੍ਰੈਸ਼ਰ ਮੰਨ ਰਹੇ ਆ, ਕਿਵੇਂ ਇਹਨਾਂ ਦੇ ਮਨ ਦੇ ਵਿੱਚ ਆਪਣੇ ਆਪ ਹੀ ਆ ਗਿਆ ਸੀ?
ਮੈਂ ਦੱਸਦਾ, ਇਸ ਇਸ ਲਈ ਮੈਂ ਮਤਲਬ ਕਿ ਵੀ ਇਹਨਾਂ ਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ, ਤੁਹਾਡੇ ਸਾਹਮਣੇ ਬੈਠੇ ਚਾਹੇ ਪੁੱਛ ਵੀ ਸਕ- ਇਹਦੇ ਲਈ ਮੈਂ ਆਪਣੇ ਗੁਰੂਆਂ ਨੂੰ ਮਤਲਬ ਕਿ ਅਰਜ਼ੀਆਂ ਲਾਈਆਂ, ਬੇ- ਬੇਨਤੀਆਂ ਕੀਤੀਆਂ ਕਿ ਮਹਾਰਾਜ ਵੀ ਮੈਂ ਅੰਮ੍ਰਿਤ ਛਕਣਾ ਚਾਹੁੰਦਾ, ਮੈਂ ਖੰਡੇ ਬਾਟੇ ਦੀ ਪੌਲ ਲੈਣੀ ਆ, ਤੇ ਪਰ ਪਹਿਲਾਂ ਇਹਨਾਂ ਨੂੰ ਤਿਆਰ ਕਰੋ। ਕਿਉਂਕਿ ਮੈਂ ਮਹਾਰਾਜ ਨੂੰ ਇਹ ਕਿਹਾ ਕਿ ਜਿੱਦਾਂ ਇੱਕ ਮ- ਕਹਿ ਲਓ ਵੀ ਮੈਂ ਉੱਦਾਂ ਕਹਾਂ ਨਾ ਵੀ ਫਰੈਂਕਲੀ ਮੈਂ ਮਹਾਰਾਜ ਅੱਗੇ ਸ਼ਰਤ ਰੱਖੀ ਕਿ ਮਹਾਰਾਜ ਵੀ ਮੈਂ ਮੈਂ ਤੁਹਾਡੇ ਮਤਲਬ ਕਿ ਅ, ਆਉਣਾ ਚਾਹੁੰਦਾ ਵਾਂ, ਮਤਲਬ ਕਿ ਵੀ ਮੈਨੂੰ ਅੱਗੇ ਵਧਣ ਲਈ ਮੈਂ ਤਿਆਰ ਹਾਂ, ਪਰ ਪਹਿਲਾਂ ਬੀਬੀ ਨੂੰ ਮਤਲਬ ਤਿਆਰ ਕਰੋ, ਇਹ ਤਿਆਰ ਨੇ ਤੇ ਮੈਂ ਤਿਆਰ ਬਰ ਤਿਆਰ ਹਾਂ, ਹਨਾ।
ਹੂੰ ਜੀ।
ਤੇ ਉਹ ਮਹਾਰਾਜ ਨੇ ਮਤਲਬ ਕਹਿ ਲਓ ਵੀ ਇੰਨੇ ਲਾਗੇ ਹੋ ਕੇ ਬੇਨਤੀ, ਦੋ ਤਿੰਨ ਦਿਨ ਮੈਂ ਅਰਦਾਸ ਕੀਤੀ ਇਸ ਚੀਜ਼ ਦੀ, ਮਹਾਰਾਜ ਨੂੰ ਬੇਨਤੀ ਲਾਈ, ਇੰਨੇ ਲਾਗੇ ਹੋ ਕੇ ਸੁਣੀ ਆ ਤੇ ਵੀ ਤੀਜੇ ਚੌਥੇ ਦਿਨ ਇਹਨਾਂ ਨੇ ਮੈਨੂੰ ਕਹਿਤਾ ਸੀਗਾ ਕਿ ਵੀ ਅਮਨ ਵੀ ਮਤਲਬ ਕਿ ਕੀ ਕਰਨਾ ਪਊਗਾ ਜਾਂ ਕਿੱਦਾਂ ਕਰਨਾ ਪਊਗਾ, ਵੀ ਇਹਨਾਂ ਨੂੰ ਜ਼ਿਆਦਾ ਸੀਗਾ ਸਿਰ ਢੱਕਣ ਦਾ ਤੇ ਵੀ ਸਿਰ ਢੱਕ ਕੇ ਰੱਖਣਾ ਪੈਣਾ।
ਹੂੰ
ਮੈਂ ਕਿਹਾ ਵੀ ਕੇਸ ਕੀ ਬੰਨ੍ਹ ਲਿਆ ਕਰੋ, ਜਿੱਦਾਂ ਰੁਮਾਲ ਆਉਂਦਾ ਨਾ ਕੇਸ ਕੀ, ਆਪਾਂ ਗੁਰਦੁਆਰਾ ਸਾਹਿਬ ਜਾਣ ਲੱਗੇ ਵੀ ਉਹ ਬੰਨ੍ਹ ਲਿਆ ਕਰੋ, ਹਨਾ। ਤੇ ਉਹ ਹੌਲੀ ਹੌਲੀ ਬਾਕੀ ਮਹਾਰਾਜ ਸਮਝ ਦਿੰਦੇ ਆ, ਤੇ ਉਹ ਇੰਨੀ ਕਿਰਪਾ ਹੋਈ ਮਹਾਰਾਜ ਦੀ, ਕੇਸ ਕੀ ਬੰਨਣਾ ਤਾਂ ਚਲੋ ਅਲੱਗ ਚੀਜ਼ ਆ, ਉਹ ਰੁਮਾਲ 'ਚ ਗਿਣਿਆ ਜਾਂਦਾ ਵਾ, ਤੇ ਹੁਣ ਰੋਜ਼ ਦਸਤਾਰ ਬੰਨ੍ਹ ਕੇ ਰੱਖਦੇ ਆ ਇਹ, ਹਨਾ। ਮਤਲਬ ਮੈਂ ਨਹੀਂ ਇਹਨਾਂ ਨੂੰ ਤਿਆਰ ਕੀਤਾ, ਮਹਾਰਾਜ ਨੇ ਆਪੇ ਤਿਆਰ ਕੀਤਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵੰਦਨਾ ਹੈ।
ਵੰਦਨਾ।
ਹਾਂਜੀ।
ਵੰਦਨਾ, ਤੁਸੀਂ ਇੱਕ ਅਲੱਗ religion ਤੋਂ ਆਏ ਤੇ ਜਦੋਂ ਇਹਨਾਂ ਨੇ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਤੁਸੀਂ ਆਪਣੇ ਆਪ ਨੂੰ ਇਹਨਾਂ ਦੇ ਨਾਲ ਬਦਲਣ ਦੀ ਕੋਸ਼ਿਸ਼ ਕੀਤੀ ਕਿ ਥੋੜਾ ਸਮਾਂ ਲੱਗਿਆ ਸੀਗਾ?
ਨਹੀਂ, ਮੈਨੂੰ ਥੋੜ੍ਹਾ ਸਮਾਂ ਲੱਗਿਆ ਸੀ ਕਿਉਂਕਿ ਇਹਨਾਂ ਦਾ ਪਹਿਲੇ ਤੋਂ ਸੀਗਾ ਕਿ ਹਾਂ, ਮੈਂ ਅੰਮ੍ਰਿਤ ਛਕਣਾ ਹੈ।
ਹੂੰ
ਜਿੱਦਾਂ ਇਹਨਾਂ ਦੇ ਦਿਮਾਗ 'ਚ ਆਇਆ ਤਾਂ ਕੁੜੀਆਂ ਨੂੰ ਹੁੰਦਾ ਨਾ ਥੋੜ੍ਹਾ ਮੈਂਟਲੀ ਪ੍ਰੀਪੇਅਰ ਹੋਣਾ ਪੈਂਦਾ ਇਸ ਚੀਜ਼ ਲਈ ਕਿ ਮਤਲਬ ਸਭ ਕੁਛ ਛੁੱਟ ਜਾਣਾ, ਮੇਕਅਪ ਤੋਂ ਲੈ ਕੇ ਆਪਣਾ ਡਰੈਸਿੰਗ ਸੈਂਸ ਹੋ ਗਿਆ, ਫਿਰ ਜਿੱਦਾਂ ਆਪਾਂ ਨੂੰ ਆਈਬ੍ਰੋਜ਼ ਦਾ, ਵੈਕਸਿੰਗ, ਯੇ ਵੋ ਕਿੰਨੇ ਸ਼ੌਂਕ ਹੁੰਦੇ ਆ, ਉਹ ਸਭ ਕੁਛ ਛੁੱਟ ਜਾਣਾ ਆ।
ਹੂੰ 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 ਜੀ ਜੀ ਜੀ।
ਫਿਰ ਉਸਦੇ ਲਈ ਥੋੜ੍ਹਾ ਟਾਈਮ ਲੱਗਦਾ ਖੁਦ ਨੂੰ ਮੈਂਟਲੀ ਪ੍ਰੀਪੇਅਰ ਕਰਨ ਲਈ।
ਹੂੰ ਤਾਂ ਜਦੋਂ ਇਹ ਮੈਂਟਲੀ ਆਪਣੇ ਆਪ ਨੂੰ ਪ੍ਰਿਪੇਅਰ ਕਰ ਰਹੇ ਸੀ, ਤੁਸੀਂ ਰੋਜ਼ motivation ਦਿੰਦੇ ਸੀ ਕਿ ਨਹੀਂ, ਅੱਜ ਜੇ ਸੋਚ ਰਹੇ ਹੋ ਕੱਲ੍ਹ ਹੋਰ ਵਧੀਆ ਸੋਚ ਮਨ ਵਿੱਚ ਗੁਰੂ ਜੀ ਦੇਣਗੇ, ਕਿਉਂਕਿ ਇੱਕ ਅਲੱਗ religion ਨੂੰ ਕਹਿੰਦੇ ਨਾ ਵੀ ਧਰਮ ਪਰਿਵਰਤਨ, ਜਿਹੜੀ ਚੀਜ਼ ਪਿੱਛੇ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਪਰਿਵਾਰ ਵਾਰ ਦਿੱਤੇ, ਤੇ ਕਦੀ ਲੱਗਿਆ ਨਹੀਂ ਕਿ ਤੁਸੀਂ ਇਹਨਾਂ ਨਾਲ ਜੇ ਇੱਕ ਵਾਰੀ ਕਹਿੰਦੇ ਹੋ, ਦੋ ਵਾਰੀ ਕਹਿੰਦੇ ਹੋ, ਤਾਂ ਸ਼ਾਇਦ ਉਹਨਾਂ ਤੇ ਪ੍ਰੈਸ਼ਰ ਮੰਨ ਰਹੇ ਆ, ਕਿਵੇਂ ਇਹਨਾਂ ਦੇ ਮਨ ਦੇ ਵਿੱਚ ਆਪਣੇ ਆਪ ਹੀ ਆ ਗਿਆ?
ਮੈਂ ਦੱਸਦਾ, ਇਸ ਇਸ ਲਈ ਮੈਂ ਮਤਲਬ ਕਿ ਵੀ ਇਹਨਾਂ ਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ, ਤੁਹਾਡੇ ਸਾਹਮਣੇ ਬੈਠੇ ਚਾਹੇ ਪੁੱਛ ਵੀ ਸਕ- ਇਹਦੇ ਲਈ ਮੈਂ ਆਪਣੇ ਗੁਰੂਆਂ ਨੂੰ ਮਤਲਬ ਕਿ ਅਰਜ਼ੀਆਂ ਲਾਈਆਂ, ਬੇ- ਬੇਨਤੀਆਂ ਕੀਤੀਆਂ ਕਿ ਮਹਾਰਾਜ ਵੀ ਮੈਂ ਅੰਮ੍ਰਿਤ ਛਕਣਾ ਚਾਹੁੰਦਾ, ਮੈਂ ਖੰਡੇ ਬਾਟੇ ਦੀ ਪੌਲ ਲੈਣੀ ਆ, ਤੇ ਪਰ ਪਹਿਲਾਂ ਇਹਨਾਂ ਨੂੰ ਤਿਆਰ ਕਰੋ। ਕਿਉਂਕਿ ਮੈਂ ਮਹਾਰਾਜ ਨੂੰ ਇਹ ਕਿਹਾ ਕਿ ਜਿੱਦਾਂ ਇੱਕ ਮ- ਕਹਿ ਲਓ ਵੀ ਮੈਂ ਉੱਦਾਂ ਕਹਾਂ ਨਾ ਵੀ ਫਰੈਂਕਲੀ, ਮੈਂ ਮਹਾਰਾਜ ਅੱਗੇ ਸ਼ਰਤ ਰੱਖੀ ਕਿ ਮਹਾਰਾਜ ਵੀ ਮੈਂ- ਮੈਂ ਤੁਹਾਡੇ ਮਤਲਬ ਕਿ ਅ, ਆਉਣਾ ਚਾਹੁੰਦਾ ਵਾਂ, ਮਤਲਬ ਕਿ ਵੀ ਮੈਨੂੰ ਅੱਗੇ ਵਧਣ ਲਈ ਮੈਂ ਤਿਆਰ ਹਾਂ, ਪਰ ਪਹਿਲਾਂ ਬੀਬੀ ਨੂੰ ਮਤਲਬ ਤਿਆਰ ਕਰੋ, ਇਹ ਤਿਆਰ ਨੇ ਤੇ ਮੈਂ ਤਿਆਰ ਬਰ ਤਿਆਰ ਹਾਂ, ਹਨਾ। ਤੇ ਉਹ ਮਹਾਰਾਜ ਨੇ ਮਤਲਬ ਕਹਿ ਲਓ ਵੀ ਇੰਨੇ ਲਾਗੇ ਹੋ ਕੇ ਬੇਨਤੀ, ਦੋ ਤਿੰਨ ਦਿਨ ਮੈਂ ਅਰਦਾਸ ਕੀਤੀ ਇਸ ਚੀਜ਼ ਦੀ, ਮਹਾਰਾਜ ਨੂੰ ਬੇਨਤੀ ਲਾਈ, ਇੰਨੇ ਲਾਗੇ ਹੋ ਕੇ ਸੁਣੀ ਆ, ਤੇ ਵੀ ਤੀਜੇ ਚੌਥੇ ਦਿਨ ਇਹਨਾਂ ਨੇ ਮੈਨੂੰ ਕਹਿਤਾ ਸੀਗਾ ਕਿ ਵੀ ਅਮਨ ਵੀ ਮਤਲਬ ਕਿ ਕੀ ਕਰਨਾ ਪਊਗਾ ਜਾਂ ਕਿੱਦਾਂ ਕਰਨਾ ਪਊਗਾ, ਵੀ ਇਹਨਾਂ ਨੂੰ ਜ਼ਿਆਦਾ ਸੀਗਾ ਸਿਰ ਢੱਕਣ ਦਾ, ਤੇ ਵੀ ਸਿਰ ਢੱਕ ਕੇ ਰੱਖਣਾ ਪੈਣਾ। ਮੈਂ ਕਿਹਾ ਵੀ ਕੇਸ ਕੀ ਬੰਨ੍ਹ ਲਿਆ ਕਰੋ, ਜਿੱਦਾਂ ਰੁਮਾਲ ਆਉਂਦਾ ਨਾ ਕੇਸ ਕੀ, ਆਪਾਂ ਗੁਰਦੁਆਰਾ ਸਾਹਿਬ ਜਾਣ ਲੱਗੇ ਵੀ ਉਹ ਬੰਨ੍ਹ ਲਿਆ ਕਰੋ, ਹਨਾ। ਤੇ ਉਹ ਹੌਲੀ ਹੌਲੀ ਬਾਕੀ ਮਹਾਰਾਜ ਸਮਝ ਦਿੰਦੇ ਆ, ਤੇ ਉਹ ਇੰਨੀ ਕਿਰਪਾ ਹੋਈ ਮਹਾਰਾਜ ਦੀ, ਕੇਸ ਕੀ ਬੰਨਣਾ ਤਾਂ ਚਲੋ ਅਲੱਗ ਚੀਜ਼ ਆ, ਉਹ ਰੁਮਾਲ 'ਚ ਗਿਣਿਆ ਜਾਂਦਾ ਵਾ, ਤੇ ਹੁਣ ਰੋਜ਼ ਦਸਤਾਰ ਬੰਨ੍ਹ ਕੇ ਰੱਖਦੇ ਆ ਇਹ, ਹਨਾ। ਮਤਲਬ ਮੈਂ ਨਹੀਂ ਇਹਨਾਂ ਨੂੰ ਤਿਆਰ ਕੀਤਾ, ਮਹਾਰਾਜ ਨੇ ਆਪੇ ਤਿਆਰ ਕੀਤਾ।